ਸਾਨੂੰ ਇੱਕ ਕੰਪਲੇਂਟ ਆਈ ਸੀਗੀ ਜੀ, ਉਹਦੇ ਰਿਗਾਰਡਿੰਗ ਅਸੀਂ ਚੈੱਕ ਕਰਨ ਵਾਸਤੇ ਇੱਥੇ ਆਏ ਹਾਂ ਤੇ ਅਸੀਂ ਇੱਥੋਂ ਦੋ ਸੈਂਪਲਸ ਲਏ, ਇੱਕ ਪਨੀਰ ਦਾ ਲਿਆ ਤੇ ਇੱਕ ਖੋਆ ਬਰਫੀ ਦਾ ਲਿਆ।
ਅਸੀਂ ਮਿਹਨਤ ਕਰਦੇ ਹਾਂ, ਸ਼ਿਕਾਇਤ ਵਾਲੇ ਦੀ ਸ਼ਿਕਾਇਤ ਕਰਨੀ ਹੈ ਜੀ।
ਇੱਦਾਂ ਦੀ ਜਿਹੜੀ ਅਸੀਂ ਕਾਰਵਾਈ ਹੈ ਰੈਗੂਲਰ ਬੇਸਿਸ ਤੇ ਕਰ ਰਹੇ ਹਾਂ। ਲਗਭਗ ਅਸੀਂ ਇੱਕ ਹਫ਼ਤੇ 'ਚ ਤਿੰਨ ਤੋਂ ਚਾਰ ਸਾਡੀਆਂ ਰੇਡਸ ਹੁੰਦੀਆਂ ਹੀ ਹੁੰਦੀਆਂ। ਅਸੀਂ ਬਹੁਤ ਅਸੀਂ ਬਹੁਤ ਮਿਹਨਤ ਨਾਲ ਤੇ ਹੁਣ ਆਲਮੋਸਟ ਡੇਲੀ ਸਾਡੀ ਕਾਰਵਾਈ ਕੋਈ ਨਾ ਕੋਈ ਕਿਤੇ ਨਾ ਕਿਤੇ ਚੱਲ ਰਹੀ ਹੈ ਪੂਰੇ ਜ਼ਿਲ੍ਹੇ 'ਚ।
ਸਾਡੇ ਵੱਲੋਂ ਸਾਡੀ ਤਸੱਲੀ ਹੈ ਸਰ, ਅਸੀਂ ਆਪਣੇ ਸਾਡੇ ਵੱਲੋਂ ਜੋ ਅਸੀਂ ਦੁੱਧ ਖਰੀਦਦੇ ਹਾਂ, ਅਸੀਂ ਉਹ ਵੀ ਪਿਓਰ ਖਰੀਦਦੇ ਹਾਂ ਤੇ ਅਸੀਂ ਜੋ ਬਣਾਉਂਦੇ ਹਾਂ, ਪਰਚੇਜ਼ ਕਰਦੇ ਹਾਂ, ਉਹ ਵੀ ਪਿਓਰ ਕਰਦੇ ਹਾਂ।
ਪਨੀਰ ਕਿੰਨੇ ਰੁਪਏ ਕਿਲੋ?
NABHA ਬਲਾਕ ਦੇ ਪਿੰਡ ਕੈਦੂਪੁਰ ਵਿਖੇ ਸਿਹਤ ਵਿਭਾਗ ਦੀ ਟੀਮ ਵੱਲੋਂ ਸ਼ਿਵ ਓਮ ਸਵੀਟਸ ਦੀ ਦੁਕਾਨ ਤੇ ਪਨੀਰ ਅਤੇ ਬਰਫੀ ਦੇ ਸੈਂਪਲ ਭਰੇ ਗਏ। ਇਸ ਮੌਕੇ ਤੇ ਫੂਡ ਸੇਫਟੀ ਵਿਭਾਗ ਅਫਸਰ ਨੇ ਕਿਹਾ ਕਿ ਸਾਨੂੰ ਇਸ ਦੁਕਾਨ ਦੀਆਂ ਲਗਾਤਾਰ ਸ਼ਿਕਾਇਤਾਂ ਆ ਰਹੀਆਂ ਸਨ ਅਤੇ ਸ਼ਿਕਾਇਤ ਦੇ ਆਧਾਰ ਤੇ ਹੀ ਮਿਠਾਈ ਅਤੇ ਪਨੀਰ ਦੇ ਸੈਂਪਲ ਭਰੇ ਗਏ ਨੇ। ਇਸ ਮੌਕੇ ਤੇ ਫੂਡ ਸੇਫਟੀ ਅਫਸਰ ਬਾਂਸਲ ਨੇ ਕਿਹਾ ਕਿ ਜੇਕਰ ਸੈਂਪਲ ਫੇਲ ਹੁੰਦਾ ਤਾਂ ਪੰਜ ਲੱਖ ਰੁਪਏ ਤੱਕ ਦਾ ਜੁਰਮਾਨਾ ਤੇ ਸਜ਼ਾ ਵੀ ਹੋ ਸਕਦੀ ਹੈ, ਪਰ ਦੁਕਾਨ ਤੇ ਪਈ ਮਿਠਾਈ ਨੂੰ ਤੁਸੀਂ ਦੇਖ ਕੇ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਮਿਠਾਈ ਖਾਣਯੋਗ ਹੈ ਕਿ ਨਹੀਂ। ਮਿਠਾਈ ਦੇ ਵਿੱਚ ਮਰੀਆਂ ਹੋਈਆਂ ਮੱਖੀਆਂ ਅਤੇ ਹੋਰ ਚੀਜ਼ਾਂ ਸਾਫ਼ ਦਿਖਾਈ ਦੇ ਰਹੀਆਂ ਨੇ। ਇਸ ਤੋਂ ਪਤਾ ਲੱਗਦਾ ਕਿ ਇਹ ਦੁਕਾਨਦਾਰ ਸਫਾਈ ਦਾ ਕਿੰਨਾ ਕੁ ਧਿਆਨ ਰੱਖਦੇ ਨੇ। ਇਸ ਮੌਕੇ ਤੇ ਫੂਡ ਸੇਫਟੀ ਅਫਸਰ ਬਾਂਸਲ ਅਤੇ ਇਸ ਮੌਕੇ ਤੇ ਫੂਡ ਸੇਫਟੀ ਅਫਸਰ ਅਤੇ ਦੁਕਾਨ ਮਾਲਕ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਸਾਨੂੰ ਇੱਕ ਕੰਪਲੇਂਟ ਆਈ ਸੀਗੀ ਜੀ, ਉਹਦੇ ਰਿਗਾਰਡਿੰਗ ਅਸੀਂ ਚੈੱਕ ਕਰਨ ਵਾਸਤੇ ਇੱਥੇ ਆਏ ਹਾਂ ਤੇ ਅਸੀਂ ਇੱਥੋਂ ਦੋ ਸੈਂਪਲਸ ਲਏ, ਇੱਕ ਪਨੀਰ ਦਾ ਲਿਆ ਤੇ ਇੱਕ ਖੋਆ ਬਰਫੀ ਦਾ ਲਿਆ।
ਅ, ਕਾਫੀ ਜਿਹੜੀਆਂ ਸ਼ਿਕਾਇਤਾਂ ਵੀ ਆ ਰਹੀਆਂ, ਪਨੀਰ ਆ ਜਿਹੜਾ ਸਿੰਥੈਟਿਕ ਬਹੁਤ ਚੱਲ ਰਿਹਾ ਕਾਫੀ, ਜਿਹੜਾ ਹੈ ਪੰਜ ਕਿਲੋ ਦੇ ਵਿੱਚ ਕਿਲੋ ਦਾ ਮਤਲਬ ਪੈਂਹਠ ਰੁਪਏ, ਫਿਰ ਵੀ ਇੱਕ ਸੌ ਅੱਸੀ ਜਾਂ ਦੋ ਸੌ ਵੇਚ ਰਹੇ। ਇਹ ਜਿਹੀਆਂ ਚੀਜ਼ਾਂ ਵੀ ਦੇਖਣ ਨੂੰ ਮਿਲਦੀਆਂ।
ਹਾਂਜੀ ਬਿਲਕੁਲ, ਜੋ ਵੀ ਇੱਦਾਂ ਦਾ ਕੰਮ ਕਰ ਰਿਹਾ ਅਸੀਂ ਬਿਲਕੁਲ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ। ਪਿਛਲੇ ਦੋ ਤਰੀਕ ਨੂੰ ਹੀ ਮੈਂ ਚੌਦਾਂ ਕੁਇੰਟਲ ਜਿਹੜਾ ਪਨੀਰ ਹੈ ਹਰਿਆਣੇ ਤੋਂ ਆ ਰਿਹਾ ਸੀਗਾ ਜੀ, ਉਹ ਮੈਂ ਕੈਪਚਰ ਕੀਤਾ ਤੇ ਸਾਰਾ ਮਾਲ ਸੀਜ਼ ਕੀਤਾ ਤੇ ਨੈਕਸਟ ਡੇ ਉਹਦੀ ਰਿਪੋਰਟ ਮੰਗਵਾ ਲਈ ਹੈ ਤੇ ਉਹ ਆਇਆ ਫੇਲ ਆਇਆ ਜੀ। ਤੇ ਇੱਦਾਂ ਦੀ ਜਿਹੜੀ ਅਸੀਂ ਕਾਰਵਾਈ ਹੈ ਰੈਗੂਲਰ ਬੇਸਿਸ ਤੇ ਕਰ ਰਹੇ ਹਾਂ। ਲਗਭਗ ਅਸੀਂ ਇੱਕ ਹਫ਼ਤੇ 'ਚ ਤਿੰਨ ਤੋਂ ਚਾਰ ਸਾਡੀਆਂ ਰੇਡਸ ਹੁੰਦੀਆਂ ਹੀ ਹੁੰਦੀਆਂ। ਅਸੀਂ ਬਹੁਤ ਅਸੀਂ ਬਹੁਤ ਮਿਹਨਤ ਨਾਲ ਤੇ ਹੁਣ ਆਲਮੋਸਟ ਡੇਲੀ ਸਾਡੀ ਕਾਰਵਾਈ ਕੋਈ ਨਾ ਕੋਈ ਕਿਤੇ ਨਾ ਕਿਤੇ ਚੱਲ ਰਹੀ ਹੈ ਪੂਰੇ ਜ਼ਿਲ੍ਹੇ 'ਚ।
ਆਪਾਂ ਡੈਰੀਆਂ 'ਚ ਜਿਹੜਾ ਦੁੱਧ ਕਾਫੀ ਜਿਹੜਾ ਸਿੰਥੈਟਿਕ ਹੈ, ਦੇਖੋ ਅ, ਪਸ਼ੂ ਇੰਨੇ ਹੈ ਨਹੀਂ, ਫਿਰ ਵੀ ਦੁੱਧ ਦੀ ਤਾਦਾਦ ਜਿਹੜੀ ਵੱਧਦੀ ਜਾ ਰਹੀ ਹੈ, ਉਸ ਤੇ ਵੀ ਜਿਹੜਾ ਚਿੰਤਾ ਦਾ ਵਿਸ਼ਾ ਹੈ।
ਦੇ ਬਿਲਕੁਲ, ਜੇ ਕੋਈ ਵੀ ਅਸੀਂ ਤੁਹਾਨੂੰ ਮੀਡੀਆ ਰਾਹੀਂ ਜਾਂ ਬਾਕੀ ਕਿਸੇ ਵੀ ਜੇ ਕਿਸੇ ਨੂੰ ਵੀ ਇਨਫੋਰਮੇਸ਼ਨ ਹੁੰਦੀ ਹੈ, ਸਾਡੇ ਕੰਟੈਕਟ ਨੰਬਰ ਲਓ, ਸਾਡੇ ਡੀ ਐਚ ਓ ਆਫਿਸ ਆਓ, ਸਾਨੂੰ ਬਿਲਕੁਲ ਦੱਸ ਕੇ ਜਾਓ ਕਿੱਥੇ ਕੀ ਗਲਤ ਚੱਲ ਰਿਹਾ। ਆਪਾਂ ਇੱਕ ਜਿਵੇਂ ਫੂਡ ਡਿਪਾਰਟਮੈਂਟ ਹੋ ਗਿਆ, ਅਵੇਅਰਨੈਸ ਵਾਸਤੇ ਹੋ ਗਿਆ, ਇੱਕ ਜਿਹੜਾ ਮੀਡੀਆ ਹੈ, ਅਸੀਂ ਅਸੀਂ ਕਹਿੰਦੇ ਰਲ ਮਿਲ ਕੇ ਆਪਾਂ ਲੋਕਾਂ ਦੀ ਸਿਹਤ ਦਾ ਧਿਆਨ ਰੱਖੀਏ। ਕੋਈ ਵੀ ਇਨਫੋਰਮੇਸ਼ਨ ਹੁੰਦੀ ਹੈ ਸਾਨੂੰ ਜ਼ਰੂਰ ਦੱਸੋ ਤੇ ਅਸੀਂ ਫਿਰ ਸਖਤ ਸਖਤ ਕਾਰਵਾਈ ਕਰਾਂਗੇ।
ਜੇ ਸੈਂਪਲ ਫੇਲ ਹੁੰਦਾ ਤਾਂ ਕੀ ਕਾਰਵਾਈ ਕੀਤੀ ਜਾਂਦੀ ਹੈ?
ਜਦੋਂ ਸੈਂਪਲ ਫੇਲ ਹੁੰਦਾ ਤੇ ਉਹਦੀ ਕੈਟਾਗਰੀਜ਼ ਨੇ ਜੀ, ਜਿਸ ਹਿਸਾਬ ਨਾਲ ਉਹਦੀ ਫੇਲ ਪਾਇਆ ਜਾਂਦਾ ਹੈ, ਉਸ ਹਿਸਾਬ ਨਾਲ ਉਹਦੀ ਕਾਰਵਾਈ ਹੈ ਜੀ। ਇਨ ਕੇਸ ਜੇ ਸਬ ਸਟੈਂਡਰਡ ਆਉਂਦਾ ਹੈ ਤਾਂ ਉਹਦੀ ਪੰਜ ਲੱਖ ਤੱਕ ਦਾ ਜੁਰਮਾਨਾ ਹੈ ਜੀ। ਜੇ ਮੰਨ ਲਓ ਅਨਸੇਫ ਆਉਂਦਾ ਹੈ, ਫਿਰ ਉਹਦੇ 'ਚ ਜਿਹੜਾ ਸੀਜੀਐਮ ਕੋਰਟ ਦੇ ਵਿੱਚ ਕੇਸ ਲੱਗਦਾ ਜੀ, ਉਹਦੇ ਵਿੱਚ ਫਿਰ ਸਜ਼ਾ ਵੀ ਹੁੰਦੀ ਹੈ ਤੇ ਜੁਰਮਾਨਾ ਵੀ ਹੁੰਦਾ, ਦੋਵੇਂ ਚੀਜ਼ਾਂ। ਦੇਖੋ, ਜਿਹੜਾ ਅ, ਵੈਸੇ ਜਿਹੜਾ ਆਪਣੀ ਅੱਖਾਂ ਨਾਲ ਆਪਾਂ ਦੇਖ ਸਕਦੇ ਹਾਂ, ਜੇ ਕੋਈ ਖਰਾਬ ਲੱਗਦੀ ਹੈ ਤਾਂ ਪਹਿਲੀ ਗੱਲ ਤਾਂ ਲਓ ਨਾ। ਜੇ ਫਿਰ ਵੀ ਆਪਾਂ ਨੂੰ ਲੱਗਦਾ ਕਿ ਕੁਝ ਗੜਬੜ ਹੈ ਤੇ ਸਾਨੂੰ ਅ, ਜ਼ਰੂਰ ਦੱਸੋ ਤੇ ਅਸੀਂ ਸਾਡੀ ਜ- ਅ, ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਨਾਲ ਦੇ ਨਾਲ ਕਾਰਵਾਈ ਕਰੀਏ।
ਸਾਡੇ ਕੋਲ ਬਰਫੀ ਹੈ, ਪਨੀਰ ਦਾ ਲੱਤਾ ਸਰ।
ਕੋਈ ਕਹਿੰਦੇ ਸ਼ਿਕਾਇਤ ਆਈ ਹੈ, ਕਿੱਦਾਂ ਦੀ ਸ਼ਿਕਾਇਤ ਹੈ ਜਿਹੜੀ ਉਹ?
ਸ਼ਿਕਾਇਤ ਦੇਖੋ, ਅਸੀਂ ਮਿਹਨਤ ਕਰਦੇ ਹਾਂ, ਸ਼ਿਕਾਇਤ ਵਾਲੇ ਦੀ ਸ਼ਿਕਾਇਤ ਕਰਨੀ ਹੈ ਜੀ।
ਹਾਂਜੀ। ਕਿਸ ਤਰ੍ਹਾਂ ਦਾ ਜਿਹੜਾ ਸਮਾਨ ਇੱਥੇ ਤਿਆਰ ਕੀਤਾ ਜਾਂਦਾ, ਤੁਹਾਡੀ ਕੁਆਲਿਟੀ?
ਸਾਡੇ ਵੱਲੋਂ ਫੁੱਲ, ਆਪਣੇ ਵੱਲੋਂ ਫੁੱਲ ਤਸੱਲੀ ਹੈ ਜੀ ਸਾਨੂੰ ਸਾਡੇ ਸਮਾਨ ਤੋਂ।
ਜਿਹੜੇ
ਮੇਰੇ ਸਮਾਨ ਕਿੱਥੋਂ ਲਿਆਉਂਦੇ ਹੋ?
ਨਹੀਂ ਲਿਆਉਂਦੇ ਨਹੀਂ ਸਰ, ਬਣਾਉਣਾ ਨਹੀਂ ਸਰ, ਬਣਾਉਂਦੇ ਹਾਂ।
ਆਪ ਬਣਾਉਂਦੇ ਹੋ?
ਜੀ ਸਰ।
ਜੇ ਸੈਂਪਲ ਲਿੱਤੇ, ਜੇ ਫੇਲ ਹੁੰਦੇ ਆ ਤਾਂ ਉਹਤੇ ਕਾਰਵਾਈ ਹੋਊਗੀ ਤੁਹਾਡੇ ਤੇ?
ਸਰ, ਫੇਲ ਤਾਂ ਵੈਸੇ ਹੋ ਹੀ ਨਹੀਂ ਸਕਦੇ, ਕਿਵੇਂ ਹੋ ਜਾਣਗੇ ਜਦੋਂ ਸਾਨੂੰ ਆਪਦੇ ਵੱਲੋਂ ਸਾਨੂੰ ਵਿਸ਼ਵਾਸ ਹੈ ਸਾਡਾ ਵੀ ਸਾਡਾ ਸਮਾਨ ਪਿਓਰ ਹੈ।
ਨਹੀਂ।
ਸਾਡੇ ਵੱਲੋਂ ਸਾਡੀ ਤਸੱਲੀ ਹੈ ਸਰ, ਅਸੀਂ ਆਪਣੇ ਸਾਡੇ ਵੱਲੋਂ ਜੋ ਅਸੀਂ ਦੁੱਧ ਖਰੀਦਦੇ ਹਾਂ, ਅਸੀਂ ਉਹ ਵੀ ਪਿਓਰ ਖਰੀਦਦੇ ਹਾਂ ਤੇ ਅਸੀਂ ਜੋ ਬਣਾਉਂਦੇ ਹਾਂ, ਪਰਚੇਜ਼ ਕਰਦੇ ਹਾਂ, ਉਹ ਵੀ ਪਿਓਰ ਕਰਦੇ ਹਾਂ।
ਪਨੀਰ ਕਿੰਨੇ ਰੁਪਏ ਕਿਲੋ ਤੁਸੀਂ?
ਪਨੀਰ ਅਸੀਂ ਸਰ ਵੇਚਦੇ ਹਾਂ ਤਿੰਨ ਸੌ ਰੁਪਏ ਕਿਲੋ।
ਬਰਫੀ ਜਿਹੜੀ ਬਰਫੀ ਉਹ?
ਉਹ ਚਾਰ ਸੌ ਰੁਪਏ ਕਿਲੋ ਸਰ।